ਇਹ ਪਿਆਰ ਨਾਲ ਬੋਲਦਾ ਪਿਆ ਵੀ ਗੱਲ ਹੈ। ਨਾ ਸਾਨੂੰ ਕਾਗਜ਼ ਵਿਖਾਉਂਦਾ ਪਿਆ ਜੇ ਕੋਈ, ਨਾ ਜੇ ਕੋਈ ਕਾਗਜ਼।
ਓਏ ਯਾਰ, ਓਏ ਪਾਪਾ ਜੀ, ਓਏ,
ਮੇਰੇ ਪਰਸ ਨਾ ਖੋਵੋ। ਤੁਸੀਂ ਚਲਾਨ ਕਰਨਾ ਕੱਟੋ। ਤੁਸੀਂ ਪਰਸ ਨਾ ਖੋਵੋ।
ਬਣਾ ਵੀਡੀਓ ਹੁੰਦੀ।
ਮੈਡਮ, ਪਰਸ ਨਾ
ਗੱਲ ਕਰਨ ਵਾਲੀ ਖਤਮ ਗੱਲ ਹੋ ਗਈ ਜੀ, ਹੱਥੀਂ ਪੈਂਦਾ ਪਿਆ।
ਤੁਸੀਂ ਚਲਾਨ ਕੱਟੋ ਪਾਪਾ ਜੀ, ਪੈਸਾ ਫੜਾਓ, ਪਰਸ ਫੜਾਓ ਮੇਰਾ।
ਜ਼ਿਆਦਾ ਨਾ ਮਾਸਟਰ ਬਣ, ਬਣਾ ਲਈ ਵੀਡੀਓ।
ਕੋਈ ਗੱਲ ਨਹੀਂ, ਮੇਰਾ ਪਰਸ ਦੋ ਤੁਸੀਂ।
ਮੈਂ ਕਹਿੰਦਾ ਸਾਈਡ ਤੇ ਹੋਇਆ ਇਹਨੂੰ। ਚੱਲ ਤੂੰ
ਜ਼ਿਆਦਾ ਭਲਵਾਨ ਨਹੀਂ ਗਾ।
ਪੈਸਾ ਕੱਟੋ ਤੁਸੀਂ।
ਇਹਦਾ ਕੀ ਕੀਤਾ ਦਾ ਆ? ਬੁੱਕਾਂ ਥੱਲੇ ਕਿਉਂ ਸੁੱਟੀਆਂ?
ਉਹ ਪਰਸ ਖੋਹੀ ਜਾਂਦੇ ਨੇ।
ਇਹਨੇ ਬੁੱਕਾਂ ਸੁੱਟੀਆਂ, ਮੇਰੇ ਹੱਥੀਂ ਪਿਆ। ਐਮਐਲਏ ਸਾਹਿਬ ਨਾਲ ਗੱਲ ਕਰਾ ਰਿਹਾ, ਮੈਂ ਗੱਲ ਕਰ ਰਿਹਾ, ਇਹ ਮੇਰੇ ਹੱਥੀਂ ਪੈਂਦਾ ਪਿਆ।
ਬੰਦ ਕਰੋ ਇਹਨਾਂ ਦੀ ਐਕਟਿਵਾ, ਬੋਰਡ ਕਰ ਦੋ ਕੋਈ ਗੱਲ।
ਲੈ ਇੱਧਰ।
ਉਹ ਪਾਪਾ ਜੀ, ਐਵੇਂ ਕੋਈ ਜੋੜੇ ਦੀ ਚਲਾਨ ਕੱਟ ਲਓ। ਉਹ ਨਾ ਕਰੋ।
ਪਿੱਛੇ ਜਾ।
ਉਹ ਪਾਪਾ ਜੀ, ਨਹੀਂ ਸੁੱਟੀਆਂ ਮੈਂ ਯਾਰ, ਮੈਂ ਗਲਤ ਕਰਨਾ ਸੁੱਟੀਆਂ। ਉਹ ਪਾਪਾ ਜੀ, ਪਰਸ ਫੜਿਆ ਨਾ ਮੇਰਾ ਪਰਸ। ਮੇਰੀ ਗੱਲ ਸੁਣ।
ਐਕਟਿਵਾ ਜਾਣ ਦੇਣੀ। ਇਹ ਮੂੰਹ ਕਰ ਸਿੱਧਾ। ਇਹ ਬੰਦਾ ਚਲਾਨ ਨਹੀਂ, ਪਹਿਲਾਂ ਕਾਗਜ਼ ਨਹੀਂ ਵਿਖਾਉਂਦਾ ਪਿਆ ਸੀ। ਮੈਂ ਕਾਗਜ਼ ਵਿਖਾਉਣ ਨੂੰ ਕਿਹਾ, ਇਹ ਐਮਐਲਏ ਸਾਹਿਬ ਨਾਲ ਗੱਲ ਕਰਾਉਂਦਾ ਪਿਆ, ਮੈਂ ਐਮਐਲਏ ਸਾਹਿਬ ਨਾਲ ਗੱਲ ਕਰਾਉਂਦਾ ਪਿਆ, ਇਹ ਮੇਰੇ ਹੱਥੀਂ ਪੈ ਕੇ ਮੇਰੀਆਂ ਬੁੱਕਾਂ ਸਾਰੀਆਂ ਖਿਲਾਰਤੀਆਂ ਨੇ। ਹੁਣ ਦੱਸੋ ਕੀ ਕਰੀਏ ਅਸੀਂ? ਅਫਸਰਾਂ ਦਾ ਹੁਕਮ ਹੈ, ਅਸੀਂ ਚਲਾਨ ਕਰਦੇ ਪਏ ਹਾਂ, ਦੱਸੋ ਕੀ ਕਰੀਏ? ਆ ਜਾ ਹੁਣ।
ਤੇਰਾ ਕੀ ਆ? ਤੈਨੂੰ ਮੈਂ ਵੀਡੀਓ ਬਣਾਉਣ
ਪਾਪਾ ਜੀ, ਚਲਾਨ ਕੱਟ ਲਓ, ਚਲੋ, ਬੇਨਤੀ ਹੈ। ਨਾ, ਚਲੋ ਬੇਨਤੀ ਹੈ।
ਤੂੰ ਜ਼ਿਆਦਾ ਮਾਸਟਰ ਬਣਦਾ।
ਮੈਂ ਕੋਈ ਗਲਤ ਕਿਹਾ ਤੁਹਾਨੂੰ?
ਜਾ, ਜੋ ਕਰਨਾ ਹੀ ਕਰ ਲੈ।
ਕੋਈ ਹੋਰ ਹੀ ਨਹੀਂ ਹੈਗਾ। ਮੈਂ ਤਾਂ ਮੈਂ ਜਿੱਦ
ਕਰ ਲੈ ਜੋ ਕਰਨਾ ਹੀ। ਮੈਂ ਤੇਰੀ ਐਕਟਿਵਾ ਨਹੀਂ ਜਾਣ ਦੇਣੀ।
ਅਸੀਂ 500 ਚਲਾਨ ਕੱਟ
ਮੈਂ ਤੇਰੀ ਐਕਟਿਵਾ ਨਹੀਂ ਜਾਣ ਦੇਣੀ।
ਕਰੋ, ਤੁਹਾਡੇ ਬੱਚੇ ਹੈਗੇ, ਨਾ ਕਰੋ।
ਮੈਂ ਬੱਚੇ ਲਈ ਗੱਲ ਖਤਮ ਕਰਤੀ ਹੈ।
ਨਹੀਂ ਪਾਪਾ ਜੀ, ਮੈਂ ਕੋਈ ਬੜਾ ਮੈਂ ਹੱਥੀਂ ਪਿਆ ਕੋਈ ਨਹੀਂ।
ਤੂੰ ਹੱਥੀਂ ਪਏ ਨਾ ਸਾਡੇ। ਇੱਥੇ ਬਹਿ ਜਾ।
ਹੱਥੀਂ ਪਿਆ।
ਇੱਥੇ ਬਹਿ।
ਉਹ ਮੈਂ ਨਹੀਂ ਪਿਆ ਹੱਥੀਂ।
ਬਹਿ ਜਾ। ਮੈਂ ਤੈਨੂੰ ਕਿਹਾ ਇੱਥੇ ਬਹਿ।
ਉਹ ਮੈਂ ਹੱਥੀਂ
ਮੈਂ ਚੁੱਪ ਕਰਕੇ ਬਹਿ ਜਾ, ਮਾਰੂ ਖਤਮ ਮੈਂ। ਲੈ ਫੜਾ, ਮੈਂ ਐਸਐਚਓ ਨੂੰ ਫੋਨ ਕਰਾਂ। ਇੱਥੇ ਬਹਿ ਜਾ।
ਉੱਥੇ ਬੈਠਾ।
ਪਹਿਲਾਂ ਵੀ ਜਾ ਕੇ
ਬਣਾਈ ਜਾਂਦੀ ਵੀਡੀਓ।
ਬਣਾਈ ਜਾਂਦੀ।
ਇਹੋ ਹੀ ਗੱਲ ਸੀ ਨਾ ਆਪਾਂ।
ਮੈਂ ਨਹੀਂ ਕਰਦਾ ਕੁਝ, ਉਹੀ ਗੱਲ ਹੋਈ ਯਾਰ ਨਾਲ।
ਜ਼ਿਆਦਾ ਮਾਸਟਰ ਬਣਦਾ।
ਉਹ ਬਾਬਾ ਜੀ, ਗਲਤੀ ਕਰ ਲਈ, ਗੋਡੇ ਹੱਥ ਲਾ ਲਓ।
ਪਿੱਛੇ ਆ, ਪਿੱਛੇ ਮੇਰੇ ਤੋਂ ਪਿੱਛੇ ਆ।
ਨਾ ਕਰੋ ਫਿਰ ਉਹੀ ਗੱਲ, ਸਾਹਮਣੇ ਮੇਰੀ ਦੁਕਾਨ ਆ।
ਆ ਚਾਬੀ ਦੇ ਦੇ। ਡੀਐਸਪੀ ਨਾਲ ਗੱਲ ਕਰਾਈਏ।
ਇਹ ਸਰ ਦੀ ਆਈ ਗੱਡੀ ਦੀ ਚਾਬੀ ਆ।
ਬਹਿ ਜਾ ਸਭ ਦੁਕਾਨ ਤੇ ਕੋਲ ਖਤਮ ਹੋ ਗਈ। ਬਹਿ ਜਾ, ਬਹਿ ਜਾ, ਖਤਮ ਹੋ ਗਿਆ ਮੈਂ, ਬਹਿ ਜਾ। ਹਾਂਜੀ ਸਰ, ਠੀਕ ਆ ਸਰ। ਸਰ, ਆਹ ਇੱਕ ਬੰਦਾ ਆਇਆ, ਇਹਦੀ ਵੀਡੀਓ ਬਣਾਉਂਦੇ ਪਏ ਆ। ਇਹ ਅਸੀਂ ਕਾਗਜ਼ ਮੰਗੇ ਆ ਤੇ ਇਹਨੇ ਐਮਐਲਏ ਸਾਹਿਬ ਨਾਲ ਗੱਲ ਕਰਾਤੀ ਹੈ ਤੇ ਅਸੀਂ ਐਮਐਲਏ ਸਾਹਿਬ ਨਾਲ ਗੱਲ ਕਰਦੇ ਪਏ ਆ, ਇਹਨੇ ਸਾਡੀਆਂ ਕਿਤਾਬਾਂ ਖਿਲਾਰਤੀਆਂ ਕਿ ਹੱਥੀਂ ਪੈਂਦਾ ਪਿਆ ਜੀ। ਆਹ ਪਤਾ ਨਹੀਂ ਕੌਣ ਹੈਗਾ ਤੇ ਅਸੀਂ ਆ ਨਾਵਲਟੀ।